ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਦੇਖੋ, ਹਰ ਤਰ੍ਹਾਂ ਦੀਆਂ ਸਥਿਤੀਆਂ ਬਦਲਦੀਆਂ ਨੇ। ਕਈ ਵਾਰੀ ਅਸੀਂ ਕੋਈ ਨਿਊਜ਼ ਹੀ ਸੁਣ ਲੈਂਦੇ ਹਾਂ, ਹੈ ਨਾ, ਤੇ ਉਸ 'ਤੇ ਹੀ ਡਿਸਕਸ ਕਰਦੇ ਰਹਿੰਦੇ ਹਾਂ। ਹੱਥ ਵੱਸ ਸਾਡੇ ਕੁਛ ਨਹੀਂ ਹੈ, ਬਸ ਟਾਈਮ ਪਾਸ ਕਰਨਾ। ਕਹਿੰਦੇ ਜਿਹੜੇ ਇੰਟੈਲੀਜੈਂਟ ਲੋਕ ਨੇ ਨਾ, ਉਹ ਆਈਡੀਆਜ਼ 'ਤੇ ਡਿਸਕਸ ਕਰਦੇ ਆ, ਕਿੱਦਾਂ ਕੀ ਹੋਣਾ ਚਾਹੀਦਾ ਏ, ਕਿਵੇਂ ਅਸੀਂ ਆਪਣੇ ਆਪ ਨੂੰ ਹੋਰ ਬੈਸਟ ਕਰ ਸਕਦੇ ਹਾਂ, ਪਰਿਵਾਰ ਨੂੰ ਬੈਸਟ ਕਰ ਸਕਦੇ ਹਾਂ, ਕਿੱਦਾਂ ਅਸੀਂ ਆਪਣੀ ਇਨਕਮ ਦੇ ਜੋ ਸੋਰਸਸ ਨੇ ਉਹਨਾਂ ਨੂੰ ਅਸੀਂ ਵਧਾ ਕੇ ਹੋਰ ਲਗਜ਼ਰੀ ਲਾਈਫ ਕਿੱਦਾਂ ਜਿਉ ਸਕਦੇ ਹਾਂ, ਆਪਣੀ ਸਿਹਤ ਨੂੰ ਹੋਰ ਬੈਸਟ ਕਿੱਦਾਂ ਕਰ ਸਕਦੇ ਹਾਂ, ਹੈ ਨਾ, ਬਿਮਾਰੀਆਂ ਤੋਂ ਕਿੱਦਾਂ ਬਚ ਸਕਦੇ ਹਾਂ। ਇਹ ਮਤਲਬ ਹੈ ਇੱਕ ਸਮਝਦਾਰ ਇਨਸਾਨ ਜੋ ਹੈ ਉਹ ਡਿਸਕਸ ਕਰਦਾ ਹੈ। ਅਤੇ ਸਾਡੇ ਵਰਗੇ ਮਤਲਬ ਬਹੁਤ ਤਰ੍ਹਾਂ ਦੇ ਲੋਕ ਇੱਦਾਂ ਦੇ ਆ ਜਿਨ੍ਹਾਂ ਨੇ ਸਿਰਫ ਇਹ ਡਿਸਕਸ ਕਰਨੀ ਹੈ, ਉਹ ਕੀ ਕਰ ਰਿਹਾ, ਇਹ ਕੀ ਕਰ ਰਿਹਾ, ਇਹਨੇ ਕੀ ਕਿਹਾ, ਇਹ ਕਿੱਦਾਂ ਹੈ, ਸਾਹਮਣੇ ਵਾਲਾ ਕਿੱਦਾਂ ਹੈ, ਨਾਲ ਦਾ ਕਿੱਦਾਂ ਹੈ, ਮੇਰਾ ਕੁਲੀਗ ਆਹ ਕਰਦਾ ਹੈ, ਉਹਦਾ ਸੁਭਾਅ ਇੱਦਾਂ ਦਾ ਹੈ, ਉਹਦੀ ਪਸੰਦ ਤੋਂ ਮੈਂ ਹੈਰਾਨ ਆ, ਉਹਦੇ ਅਲੱਗ ਗੱਲਾਂ ਕਰੀ ਜਾਂਦੇ ਆ, ਉਹਦੇ ਅਲੱਗ, ਮਤਲਬ ਲੋਕਾਂ ਬਾਰੇ ਡਿਸਕਸ਼ਨ ਕਰਦੇ ਆ, ਉਹਨਾਂ ਬਾਰੇ ਡਿਸਕਸ਼ਨ ਕਰਦੇ ਆ ਜਿਨ੍ਹਾਂ ਦਾ ਸਾਡੀ ਜ਼ਿੰਦਗੀ 'ਚ ਕੁਝ ਲੈਣਾ ਦੇਣਾ ਨਹੀਂ ਹੈ। ਮਤਲਬ ਅਸੀਂ ਕਈ ਵਾਰੀ ਉਹਨਾਂ ਗੱਲਾਂ 'ਤੇ ਟਾਈਮ ਵੇਸਟ ਕਰ ਰਹੇ ਹੁੰਦੇ ਹਾਂ ਜਿਨ੍ਹਾਂ ਨਾਲ ਸਾਨੂੰ ਕੋਈ ਵੀ ਲੈਣਾ ਦੇਣਾ ਨਹੀਂ ਹੈ। ਲੈਣਾ ਦੇਣਾ ਮਤਲਬ ਉਹ ਕੀ ਕਰ ਰਹੇ ਆ, ਤੁਹਾਡੇ ਕੋਲ ਪੁੱਛ ਕੇ ਕਰ ਰਹੇ ਆ, ਬਈ ਕਰੀ ਜਾਣ, ਜਾਂ ਤੁਹਾਡੇ 'ਤੇ ਉਸ ਚੀਜ਼ ਦਾ ਇਫੈਕਟ ਨਹੀਂ ਪੈਂਦਾ। ਜੇ ਗਲਤ ਕਰ ਰਹੇ ਆ, ਸਹੀ ਕਰ ਰਹੇ ਆ, ਉਹਨਾਂ ਦਾ ਪ੍ਰਭਾਵ ਉਹਨਾਂ ਦੇ ਪਰਿਵਾਰ 'ਤੇ, ਉਹਨਾਂ 'ਤੇ ਪੈਣਾ, ਤਾਂ ਤੁਸੀਂ ਐਵੇਂ ਆਪਣਾ ਟਾਈਮ ਦਿੱਤਾ ਉਹਨਾਂ ਨੂੰ ਵੇਸਟ ਕਰਨ ਦੇ ਲਈ ਕਿ ਆਪਣਾ ਦਿਮਾਗ ਦੀ ਐਨਰਜੀ ਦੇ ਰਹੇ ਹੋ ਪਲੈਨਿੰਗ, ਹੁਣ ਦੇਖਿਓ ਇਹਨਾਂ ਦਾ ਕੀ ਹੋਣਾ ਹੈ, ਹੁਣ ਇਹਨਾਂ ਨੇ ਆਹ ਕੀਤਾ ਹੈ, ਹੁਣ ਇਹਨਾਂ ਦਾ। ਆਪ ਹੀ ਅਸੀਂ ਭਵਿੱਖਬਾਣੀਆਂ ਉਹਨਾਂ ਬਾਰੇ ਕਰਦੇ ਪਏ ਹਾਂ, ਆਪ ਹੀ ਅਸੀਂ ਉਹਨਾਂ ਦੀਆਂ ਗੱਲਾਂ ਕਰ ਕਰਕੇ ਆਪਣਾ ਦਿਮਾਗ ਖਰਾਬ, ਕਈ ਵਾਰੀ ਕਲੇਸ਼ ਕਰ ਲੈਂਦੇ ਹਾਂ ਅਸੀਂ ਦੂਜੇ ਦੀ ਗੱਲ ਆਪਣੇ ਘਰ 'ਚ ਕਰਕੇ। ਕਿੱਦਾਂ ਉਹਨਾਂ ਨੇ ਆਹ ਚੀਜ਼ ਲੈ ਲਈ ਆ, ਲੈ ਦੇਖ ਲਓ ਤੁਸੀਂ ਨਹੀਂ ਕਰ ਸਕੇ, ਤੁਹਾਡੇ ਕੋਲ ਨਹੀਂ ਹੋਇਆ, ਉਹਨਾਂ ਨੇ ਇੱਦਾਂ ਹੋ ਲਿਆ। ਮੈਂ ਦੇਖੋ, ਜੋ ਦਿਖ ਰਿਹਾ ਕੋਈ ਜ਼ਰੂਰੀ ਥੋੜ੍ਹਾ ਹੀ ਆ ਉਹ ਬੈਸਟ ਹੀ ਹੈ, ਕੋਈ ਜ਼ਰੂਰੀ ਥੋੜ੍ਹਾ ਹੀ ਆ ਉਹ ਸਹੀ ਹੈ। ਅਗਲੇ ਦੀ ਆਪਣੀ ਸੋਚ ਹੈ, ਆਪਣੀ ਪਲੈਨਿੰਗ, ਆਪਣਾ ਖਰਚਾ, ਆਪਣਾ ਇਨਕਮ, ਆਪਣਾ ਘਰ, ਆਪਣਾ ਦਿਮਾਗ, ਆਪਣਾ ਸਾਰਾ ਕੁਛ ਹੀ, ਹੈ ਨਾ। ਅਤੇ ਫਿਰ ਅਸੀਂ ਕੀ ਕਰਦੇ ਹਾਂ? ਅਸੀਂ ਉਹਦੇ 'ਤੇ ਡਿਸਕਸ਼ਨ ਕਰ ਕਰਕੇ ਆਪਣਾ ਦਿਮਾਗ ਦੀ ਐਨਰਜੀ, ਆਪਣੇ ਜ਼ੁਬਾਨ ਦੀ ਐਨਰਜੀ, ਆਪਣੇ ਮਨ ਦੀ ਸੰਤੁਸ਼ਟੀ ਜਿਹੜੀ ਆ ਉਹਨੂੰ ਖਤਮ ਕਰਦੇ। ਅਤੇ ਇਹਨੂੰ ਕਹਿੰਦੇ ਆ ਬੇਵਕੂਫੀ। ਅਤੇ ਹੋਰ ਕੀ ਹੈ? ਹੋਰ ਦੱਸੋ ਕੀ ਹੈ? ਬੇਵਕੂਫੀ ਹੋਈ ਹੈ ਕਿ ਐਵੇਂ ਕਿਸੇ ਦੀਆਂ ਗੱਲਾਂ ਵਿੱਚ ਐਵੇਂ ਹੀ ਸਵਾਦ ਲਈ ਜਾਣਾ, ਹੈ ਨਾ। ਤਾਂ ਕੀ ਕਰੋ, ਕਦੇ ਵੀ ਤੁਹਾਨੂੰ ਲੱਗਦਾ ਏ ਕੁਛ ਚੀਜ਼ ਦੇਖਣੀ ਹੈ, ਕੁਛ ਮਨ ਕਰਦਾ ਪੜ੍ਹਨ ਨੂੰ, ਤਾਂ ਉਹ ਚੀਜ਼ਾਂ ਪੜ੍ਹੋ ਜੋ ਤੁਹਾਡੇ ਲਈ ਬੈਸਟ ਨੇ। ਤੁਹਾਡੇ ਲਈ ਬੈਸਟ ਮਤਲਬ ਜੋ ਤੁਹਾਨੂੰ ਲੱਗਦਾ ਕਿ ਮੇਰੀ ਉਮਰ ਇੰਨੀ ਹੈ, ਮੇਰੀ ਉਮਰ ਦੇ ਵਿੱਚ ਮੈਨੂੰ ਕਿੰਨੀ ਸੈਰ ਕਰਨੀ ਚਾਹੀਦੀ ਹੈ, ਕਿੰਨੀਆਂ ਕੈਲਰੀਜ਼ ਖਾਣੀਆਂ ਚਾਹੀਦੀਆਂ ਨੇ, ਕਿੰਨੀ ਉਸਦੇ ਲਈ ਯੋਗਾ ਵਗੈਰਾ ਜਾਂ ਐਕਸਰਸਾਈਜ਼ ਕਰਨੀ ਚਾਹੀਦੀ ਆ, ਕਿੰਨਾ ਪਰਿਵਾਰ ਦੇ ਨਾਲ ਮਤਲਬ ਮੈਂ ਕਿੰਨਾ ਟਾਈਮ ਆਪਣੇ ਪਰਿਵਾਰ ਨਾਲ ਸਪੈਂਡ ਕਰਦੇ ਹਾਂ ਜਾਂ ਕਰਦੇ ਹਾਂ, ਤਾਂ ਕਿੰਨੀ ਦੇਰ ਬੈਠਣਾ ਚਾਹੀਦਾ। ਘੱਟ ਤੋਂ ਘੱਟ ਖਾਣਾ ਖਾਂਦੇ ਸਮੇਂ ਜਾਂ ਸਵੇਰੇ ਜਾਂ ਸ਼ਾਮ ਮੈਂ ਅੱਧਾ ਘੰਟਾ ਜਾਂ ਘੰਟਾ ਆਪਣੇ ਪਰਿਵਾਰ ਕੋਲ ਤੇ ਬੈਠਦੀ ਹਾਂ, ਉਹਨਾਂ ਨਾਲ ਡਿਸਕਸ਼ਨ ਕਰਦੇ ਹਾਂ। ਅਤੇ ਕੀ ਡਿਸਕਸ਼ਨ ਕਰਦੇ ਸਮੇਂ ਮੈਨੂੰ ਗੁੱਸਾ ਆਉਂਦਾ ਤਾਂ ਉਹਨਾਂ ਵਿੱਚ ਸੁਧਾਰ ਕਰੋ। ਗੱਲਾਂ ਬਾਤਾਂ ਪਰਿਵਾਰ 'ਚ ਹੀ ਹੁੰਦੀਆਂ, ਲੜਾਈ ਝਗੜੇ ਛੋਟੇ ਮੋਟੇ ਨੋਕ ਝੋਕ ਪਰਿਵਾਰ 'ਚ ਹੁੰਦੀ ਹੈ, ਹੈ ਨਾ? ਤਾਂ ਉਸ ਚੀਜ਼ ਤੋਂ ਸਿੱਖਿਆ ਲੈ ਕੇ ਅਗਲੀ ਵਾਰ ਉਹ ਚੀਜ਼ਾਂ ਨਾ ਕਰੋ। ਬੱਚਿਆਂ ਨੂੰ ਆਪਣੇ ਪਰਿਵਾਰ ਬਾਰੇ, ਆਪਣੇ ਘਰ ਬਾਰ ਬਾਰੇ, ਆਪਣੀ ਰੂਟੀਨ ਬਾਰੇ ਜ਼ਰੂਰ ਦੱਸੋ, ਸਮਝਾਓ ਕਿ ਕਿੱਦਾਂ ਆਪਾਂ ਕਿੱਦਾਂ ਬੈਸਟ ਲਾਈਫ ਮਤਲਬ ਰਿਲੈਕਸ ਵਾਲੀ ਲਾਈਫ ਜਿਉ ਸਕਦੇ ਹਾਂ। ਅਤੇ ਸਭ ਤੋਂ ਜ਼ਰੂਰੀ ਡਿਸਕਸ਼ਨ ਜਿਹੜੀ ਬਣਦੀ ਹੈ ਉਹ ਇਹ ਆ ਕਿ ਮੋਬਾਇਲ ਦੂਰ ਰੱਖਣ ਲਈ ਅਸੀਂ ਕੀ ਕਰ ਸਕਦੇ ਹਾਂ। ਅੱਛਾ, ਇਹ ਜ਼ਰੂਰ ਹੋਣਾ ਚਾਹੀਦਾ ਹੈ, ਵੈਸੇ ਚਾਹੀਦਾ ਹੋਣਾ ਕੁਛ ਨਹੀਂ ਹੈ, ਇੱਕ ਗੱਲ ਇਹ ਵੀ ਇੱਕ ਹੈ ਕਿ ਹੋਣਾ ਇਹ ਚਾਹੀਦਾ ਹੈ ਕਿ 2 ਦਿਨ ਤੁਸੀਂ ਬਿਲਕੁਲ ਇੰਟਰਨੈਟ ਦਾ ਯੂਜ਼ ਨਾ ਕਰੋ। ਇੰਟਰਨੈਟ ਮੀਨਸ ਕਿ ਵਾਈਫਾਈ ਤੁਹਾਡੇ ਘਰ 'ਚ ਲੱਗਿਆ, ਉਹਨੂੰ ਬੰਦ ਕਰ ਦਿਓ, ਹੈ ਨਾ? ਅਤੇ ਜੋ ਤੁਹਾਡੇ ਮੋਬਾਇਲ ਡਾਟਾ ਜਿਹੜਾ ਤੁਸੀਂ ਜਿਹਦੇ ਨਾਲ ਤੁਹਾਡਾ ਇੰਟਰਨੈਟ ਚੱਲਦਾ ਹੈ, ਹੈ ਨਾ, ਤਾਂ ਮੋਬਾਇਲ ਡਾਟਾ ਜੋ ਤੁਸੀਂ ਐਂਟਰ ਕਰਦੇ ਹੋ ਤਾਂ ਉਸ ਨੂੰ ਤੁਸੀਂ ਸਮੇਂ-ਸਮੇਂ 'ਤੇ ਬੰਦ ਰੱਖੋ। ਅਤੇ ਸਿਰਫ ਜੇ ਜ਼ਰੂਰੀ ਕੋਈ ਚੀਜ਼ ਦੇਖਣੀ ਹੈ, ਜਿੱਦਾਂ WhatsApp 'ਤੇ ਕਿਸੇ ਦਾ ਮੈਸੇਜ ਦੇਖਣਾ ਜਾਂ ਕਿਵੇਂ, ਤਾਂ ਉਸਨੂੰ ਉਸ ਟਾਈਮ 'ਤੇ ਖੋਲ੍ਹੋ, ਮੈਸੇਜ ਦੇਖੋ ਅਤੇ ਉਸ ਟਾਈਮ ਬੰਦ। ਮਤਲਬ ਨਹੀਂ ਜੀ ਨਹੀਂ, 2 ਦਿਨ ਹਫ਼ਤੇ ਦੇ ਵਿੱਚ ਅਸੀਂ ਇਸ ਚੀਜ਼ ਤੋਂ ਦੂਰ ਰਹਿਣਾ। ਕਿਤੇ ਅਸੀਂ ਆਦੀ ਤਾਂ ਨਹੀਂ ਹੋ ਗਏ, ਕਿਤੇ ਸਾਨੂੰ ਇਸ ਮੋਬਾਇਲ ਦਾ ਨਸ਼ਾ ਤਾਂ ਨਹੀਂ ਲੱਗ ਗਿਆ। ਜ਼ਰੂਰੀ ਥੋੜ੍ਹੀ ਹੈ ਨਸ਼ਾ ਖਾਈਦਾ ਹੀ ਹੈ, ਦਿਮਾਗ ਨੂੰ ਵੀ ਤਾਂ ਨਸ਼ੇ ਲੱਗਦੇ ਆ। ਆਦਤਾਂ ਜਿਹੜੀਆਂ ਨੇ ਸਾਡੀਆਂ ਉਹ ਨਸ਼ੇ ਦਾ ਕੰਮ ਹੀ ਕਰਦੀਆਂ ਨੇ। ਬਿਲਕੁਲ ਹੈਬਿਟਸ ਜਿਹੜੀਆਂ ਨੇ ਉਹ ਮਜ਼ਬੂਤ ਸਾਨੂੰ ਜਕੜ ਲੈਂਦੀਆਂ ਨੇ। ਜਿੱਦਾਂ ਆਪਾਂ ਕੱਲ੍ਹ ਗੱਲ ਕੀਤੀ, ਫਰੀ ਮਾਈਂਡ ਹੋਣਾ, ਕਿਸੇ ਚੀਜ਼ ਦਾ ਗੁਲਾਮ ਨਾ ਹੋਣਾ ਅਸਲ ਦੇ ਵਿੱਚ ਜ਼ਿੰਦਗੀ ਹੈ। ਆਪਣੇ ਆਪ ਨੂੰ ਇੱਕ ਆਜ਼ਾਦ ਪੰਛੀ ਦੀ ਤਰ੍ਹਾਂ ਜ਼ਿੰਦਗੀ ਜਿਓ ਜੀ। ਕੀ ਹੈ, ਕੀ ਚੀਜ਼ਾਂ ਸਾਨੂੰ ਕਵਰ, ਕੀ ਸਾਨੂੰ ਬੰਨ੍ਹ ਸਕਦਾ? ਕੋਈ ਨਹੀਂ ਬੰਨ੍ਹ ਸਕਦਾ। ਜਿਹਨੇ ਬੰਨ੍ਹਣਾ ਹੈ ਉਹ ਸਾਡੇ ਅੰਦਰ ਹੈ, ਹੈ ਨਾ? ਅਤੇ ਉਹਨੇ ਸਾਡੇ ਅੰਦਰ ਨੂੰ ਕੰਟਰੋਲ ਕੀਤਾ ਹੋਇਆ, ਤਾਂ ਇਹਦਾ ਮਤਲਬ ਸਭ ਕੁਛ ਬੈਸਟ ਹੈ, ਕਿਉਂਕਿ ਜੇ ਬੈਸਟ ਨੇ ਬੈਸਟ ਅੰਦਰ ਅੰਦਰ ਹੈ ਤਾਂ ਮੇਰੇ ਅੰਦਰ ਕੋਈ ਪ੍ਰੋਬਲਮ ਹੋ ਹੀ ਨਹੀਂ ਸਕਦੀ। ਆਪਣੇ ਆਪ ਨੂੰ ਚੰਗੀ ਜਿਹੀ ਐਨਰਜੀ ਰੋਜ਼ ਦਿਓ। ਇੱਕ ਜਗ੍ਹਾ ਮੈਂ ਪੜ੍ਹਿਆ ਸੀ, ਕਹਿੰਦੇ ਕਿ ਸਭ ਤੋਂ ਖੁਸ਼ੀ ਅਤੇ ਸਭ ਤੋਂ ਗਮੀ ਕਦੋਂ ਹੁੰਦੀ ਹੈ? ਕਹਿੰਦੇ ਦੂਜੇ ਦੀਆਂ ਗੱਲਾਂ ਸੁਣ ਕੇ। ਕਹਿੰਦੇ ਤੁਸੀਂ ਲੈਂਦੇ ਹੋ, ਸੁਣਦੇ ਹੋ ਤਾਂ ਤਾਂ ਹੀ ਹੈ। ਜਦੋਂ ਸ਼ੀਸ਼ਾ ਦੇਖੋ, ਜਦੋਂ ਵਾਸ਼ਰੂਮ 'ਚੋਂ ਨਿਕਲੋ, ਆਪਣੇ ਆਪ ਨੂੰ ਇੱਕ ਪ੍ਰੋਮਿਸ ਜ਼ਰੂਰ ਕਰੋ ਕਿ ਮੈਂ ਬਹੁਤ ਖੁਸ਼ ਹਾਂ। ਪਰੇਸ਼ਾਨੀਆਂ ਚੱਲਦੀਆਂ ਰਹਿਣਗੀਆਂ, ਖੁਸ਼ ਕਹਿਣ ਨਾਲ ਨਹੀਂ ਹੋਣਾ, ਪਰ ਮੈਂ ਜੋ ਹਾਂ ਮੈਂ ਬਹੁਤ ਹੀ ਵਧੀਆ। ਮਤਲਬ ਸ਼ੀਸ਼ਾ ਦੇਖ ਕੇ ਆਪਣੇ ਆਪ ਨੂੰ ਇੱਕ ਬੈਸਟ ਐਨਰਜੀ ਦਿਓ, ਬੜੀ ਸਾਰੀ ਸਮਾਈਲ ਆਪਣੇ ਆਪ ਨੂੰ ਦਿਓ, ਖੁਸ਼ ਹੋਵੋ ਕਿ ਵਾਹ, ਠੀਕ ਠਾਕ ਹਾਂ, ਅੱਛੇ ਹਾਂ, ਅੱਛੇ ਹਾਂ ਜੀ, ਬਹੁਤ ਅੱਛੇ ਹਾਂ। ਬਸ ਕਿਸੇ ਦੀਆਂ ਚੀਜ਼ਾਂ 'ਤੇ ਕਿਸੇ ਤੋਂ ਉਮੀਦਾਂ ਰੱਖਣੀਆਂ ਇੱਕਦਮ ਬੰਦ ਕਰ ਦਿਓ, ਇੱਕਦਮ ਬੰਦ।
ਟੈਨਸ਼ਨ ਤੇ ਪਰੇਸ਼ਾਨੀ ਉਦੋਂ ਜ਼ਿਆਦਾ ਹੁੰਦੀ ਹੈ ਜਦੋਂ ਅਸੀਂ ਦੂਸਰੇ ਤੋਂ ਜ਼ਿਆਦਾ ਉਮੀਦ ਰੱਖਦੇ ਹਾਂ। ਇਹ ਮੇਰੀ ਮਾਂ ਸੀ, ਮੈਂ ਇਹਦੇ ਤੋਂ ਇਹ ਕਦੀ ਸੋਚਿਆ ਨਹੀਂ ਸੀ, ਇਹ ਮੇਰੀ ਭੈਣ ਹੈ, ਮੈਂ ਇਹਦੇ ਤੋਂ ਇਹ ਸੋਚਿਆ ਨਹੀਂ ਸੀ, ਇਹ ਮੇਰਾ ਭਾਈ ਹੈ, ਮੈਂ ਇਹਦੇ ਤੋਂ ਇਹ ਉਮੀਦ ਹੀ ਨਹੀਂ ਸੀ ਕੀਤੀ। ਦੇਖੋ, ਠੀਕ ਹੈ, ਜੋ ਹੋ ਰਿਹਾ ਹੈ ਚੰਗਾ ਹੈ, ਜੋ ਜਿਸ ਤਰ੍ਹਾਂ ਕਰ ਰਿਹਾ ਉਸਦੇ ਸਟਾਰ ਨੇ, ਉਮੀਦ ਨਾ ਰੱਖੋ। ਹੋ ਰਿਹਾ ਬੈਸਟ ਤਾਂ ਉਸ ਬੈਸਟ ਨੂੰ ਇੰਜੋਏ ਕਰੋ, ਠੀਕ ਆ। ਆਪਣੇ ਆਪ 'ਤੇ ਪ੍ਰਾਊਡ ਜ਼ਰੂਰ ਕਰੋ, ਆਪਣੇ ਆਪ ਨੂੰ ਪਿਆਰ ਕਰੋ। ਔਰ ਤੁਸੀਂ ਜਿਹੋ ਜਿਹੇ ਵੀ ਹੋ, ਤੁਹਾਡੇ ਵਰਗਾ ਕੋਈ ਨਹੀਂ ਹੈ। ਤੁਸੀਂ ਜਿਹੋ ਜਿਹੇ ਵੀ ਹੋ, ਤੁਹਾਨੂੰ ਦੁਨੀਆ ਨਹੀਂ ਦੱਸੂਗੀ ਕਿ ਤੁਹਾਡੇ 'ਚ ਕੀ ਕਮੀ ਹੈ। ਤੁਹਾਨੂੰ ਆਪਣੀਆਂ ਖੂਬੀਆਂ ਆਪ ਦੱਸਣੀਆਂ ਪੈਣੀਆਂ। ਦੂਜੇ ਨੂੰ ਆਪਣੇ 'ਤੇ ਇੰਨਾ ਹਾਵੀ ਨਾ ਹੋਣ ਦਿਓ। ਲੈ ਤੂੰ ਤੇ ਐ, ਮੈਂ ਲੈ ਦੇਖ ਲਾ ਉਹ ਇੱਦਾਂ ਹੈ। ਉਹ ਭਾਈ ਉਹ ਹੈ, ਅਸੀਂ ਭਾਈ ਉਹੀ ਹਾਂ, ਅਸੀਂ ਅਸੀਂ ਹੋਈ ਹਾਂ, ਹੈ ਨਾ? ਠੀਕ ਹੈ ਨਾ? ਓਕੇ ਆ। ਚਲੋ, 4 ਸਤੰਬਰ 2024 ਦਿਨ ਬੁੱਧਵਾਰ ਦੀ ਗੱਲ ਕਰਾਂਗੇ ਆਪਾਂ। ਵੈਸੇ ਸਵੇਰੇ 9:48 ਤੱਕ ਪ੍ਰਤੀਪਦਾ ਤਿਥੀ ਰਹਿਣੀ ਹੈ, ਮਤਲਬ ਇੱਕ ਤਿਥੀ ਜੋ ਚਾਨਣ ਪੱਖ ਸੀ ਉਹ ਰਹੇਗਾ। 9:48 ਤੋਂ ਬਾਅਦ ਦੂਜ ਤਿਥੀ ਦਾ ਪੱਖ ਸ਼ੁਰੂ ਹੋ ਜਾਏਗਾ ਤੇ ਚੰਦਰ ਦਰਸ਼ਨ ਕਰਨੇ ਅੱਜ ਸ਼ੁਭ ਰਹਿਣਗੇ, ਠੀਕ ਹੈ, ਜ਼ਰੂਰ ਕਰ ਲੈਣਾ। ਤੇ ਅੱਜ ਸੂਰਜ ਬੁੱਧ ਦੀ ਯੁਤੀ ਬਣੇਗੀ ਸਿੰਘ ਰਾਸ਼ੀ ਵਿੱਚ, ਬੜੀ ਵਧੀਆ। ਇਹ ਕਮ ਸੇ ਕਮ ਕਰਕ ਰਾਸ਼ੀ ਚੋਂ ਬੁੱਧ ਨਿਕਲੇਗਾ, ਜਿਸਨੇ ਥੋੜ੍ਹਾ ਜਿਹਾ ਦਿਮਾਗ, ਥੋੜ੍ਹੀ ਜਿਹੀ ਸਕਿਨ ਪ੍ਰੋਬਲਮ, ਥੋੜ੍ਹੀ ਜਿਹੀ ਮਸਲਸ ਪ੍ਰੋਬਲਮ ਦਿੱਤੀ ਹੋਈ ਹੈ। ਤੇ ਇੱਥੋਂ ਨਿਕਲ ਕੇ ਇਹ ਤਕਰੀਬਨ 22-23 ਸਤੰਬਰ ਤੱਕ ਸੂਰਜ ਦੇ ਘਰ 'ਚ ਰਹੇਗਾ ਬੁੱਧ। ਇਹ ਠੀਕ ਹੈ ਕਿ 13-14 ਤਰੀਕ ਨੂੰ ਸੂਰਜ ਨੇ ਇੱਥੋਂ ਨਿਕਲ ਜਾਣਾ ਹੈ, ਚਲੇ ਜਾਣਾ ਅੱਗੇ, ਤੇ ਬੁੱਧ ਸਿੰਘ ਰਾਸ਼ੀ ਵਿੱਚ ਸ਼ੁਭ ਕੰਮ ਕਰਦਾ, ਨੁਕਸਾਨ ਕੋਈ ਨਹੀਂ ਕਰਦਾ, ਠੀਕ ਆ। ਪ੍ਰਤੀਪਦਾ ਤਿਥੀ ਹੈ, ਉੱਤਰਾ ਫਾਲਗੁਨੀ ਨਕਸ਼ਤਰ ਹੈ, ਠੀਕ ਹੈ। ਉੱਤਰਾ ਫਾਲਗੁਨੀ ਨਕਸ਼ਤਰ ਜੋ ਹੈ ਚੰਦਰਮਾ ਸੂਰਜ ਦੇ ਨਕਸ਼ਤਰ 'ਚ ਸਿੰਘ ਰਾਸ਼ੀ ਵਿੱਚ, ਸਿੰਘ ਰਾਸ਼ੀ 'ਚ ਕਦੋਂ ਤੱਕ? ਸਵੇਰੇ ਤਕਰੀਬਨ 9:56 ਤੱਕ। ਉਸ ਤੋਂ ਬਾਅਦ ਜਾਏਗਾ ਕੰਨਿਆ ਰਾਸ਼ੀ ਵਿੱਚ। ਕੰਨਿਆ ਰਾਸ਼ੀ ਵਿੱਚ ਸ਼ੁੱਕਰ ਤੇ ਕੇਤੂ ਪਹਿਲਾਂ ਤੋਂ ਬਿਰਾਜਮਾਨ ਨੇ ਤੇ ਬੁੱਧ, ਸੂਰਜ ਬੁੱਧ ਦੀ ਯੁਤੀ ਦਾ ਪ੍ਰਭਾਵ 12 ਰਾਸ਼ੀਆਂ ਤੇ ਕੀ ਪਵੇਗਾ ਇਹ ਆਪਾਂ ਜਾਣਦੇ ਹਾਂ। 23 ਸਤੰਬਰ ਤੱਕ, ਯਾਨੀ ਕਹਿ ਸਕਦੇ ਹਾਂ ਆਪਾਂ ਕਿ 20 ਕੁ ਦਿਨ ਇੱਥੇ ਰਹੇਗਾ ਤੇ 20 ਦਿਨ ਕੀ ਪ੍ਰਭਾਵ ਪਾਵੇਗਾ ਇਸ ਬਾਰੇ ਜਾਣਾਂਗੇ ਲੌਜੀਕਲੀ। ਵੈਸੇ ਆਪਾਂ ਇੱਕ ਜਨਮ ਪੱਤਰੀ ਤੇ ਵੀ ਅੱਜ ਚਰਚਾ ਕਰਾਂਗੇ ਤੇ ਉਹ ਤੁਹਾਨੂੰ ਦੱਸਦੇ ਹਾਂ ਕਿਹਦੇ ਤੇ ਕਰਨੀ ਹੈ। ਸਭ ਤੋਂ ਪਹਿਲਾਂ ਜਾਣਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲੇ। ਮੇਸ਼ ਰਾਸ਼ੀ ਦੇ ਲਈ ਜੋ ਸੂਰਜ ਬੁੱਧ ਦੀ ਯੁਤੀ ਬਣਦੀ ਪਈ ਹੈ, ਸੂਰਜ ਬੁੱਧ ਦੀ ਯੁਤੀ ਮੇਸ਼ ਰਾਸ਼ੀ 'ਚ ਬਣੇਗੀ ਬਿਲਕੁਲ, ਤੇ ਪੰਜਵੇਂ ਸਥਾਨ 'ਚ, ਲਗਨ ਤੋਂ ਪੰਜਵੇਂ। ਵੈਸੇ ਸੂਰਜ ਦਾ ਨਕਸ਼ਤਰ ਵੀ ਅੱਜ ਮਿੱਤਰ ਹੈ, ਤਾਂ ਇਸ ਕਰਕੇ ਹਿੰਮਤ ਵੀ ਬਣਨ ਵਾਲੀ ਹੈ। ਤੇ ਬੁੱਧ ਨੇ ਜਾ ਕੇ ਸੂਰਜ ਦੇ ਘਰ ਦੇ ਵਿੱਚ ਕੀ ਕਰਨਾ ਹੈ ਤੁਹਾਨੂੰ, ਅਗਰ ਤੁਹਾਡੇ ਬੱਚੇ ਨੇ ਜਾਂ ਤੁਸੀਂ ਕੋਈ ਟੈਸਟ ਵਗੈਰਾ ਦੇਣਾ ਹੈ, ਕੋਈ ਕਲੀਅਰ ਨਹੀਂ ਸੀ ਹੋ ਰਿਹਾ ਕਾਫੀ ਦੇਰ ਤੋਂ, ਤਾਂ ਹੁਣ ਹੋਣ ਵਾਲਾ ਹੈ। ਦਿਮਾਗ ਅੱਛਾ ਚੱਲਣ ਵਾਲਾ ਹੈ, ਔਲਾਦ ਦੀ ਸੈਟਿੰਗ ਅੱਛੀ ਹੋਣ ਵਾਲੀ ਹੈ। ਇਹ ਸੂਰਜ ਬੁੱਧ ਦੀ ਯੁਤੀ ਨੇ ਮੰਗਲ ਨੂੰ ਨੇਕ ਕਰ ਦੇਣਾ, ਤਾਂ ਮੰਗਲ ਤੁਹਾਡੇ ਲਗਨ ਦਾ ਮਾਲਕ ਹੈ, ਜੋ ਬੁੱਧ ਦੇ ਖਾਨੇ 'ਚ ਬੈਠ ਕੇ ਥੋੜ੍ਹੀ ਜਿਹੀ ਬਾਂਹ ਮੋਢੇ 'ਚ ਦਰਦ ਤੁਹਾਡੀ ਮਦਰ ਨੂੰ ਵੀ ਦੇ ਰਿਹਾ ਸੀ ਤੇ ਤੁਹਾਨੂੰ ਵੀ ਕੋਈ ਪਰੇਸ਼ਾਨੀ ਤੋਂ ਉਹਨੇ ਠੀਕ ਕਰ ਦੇਣਾ, ਠੀਕ ਹੈ। ਕੋਈ ਪਰੇਸ਼ਾਨੀ ਵਾਲੀ ਗੱਲ ਹੈ ਨਹੀਂ ਹੈ। ਤਾਂ ਸੂਰਜ ਬੁੱਧ ਦੀ ਯੁਤੀ ਤੁਹਾਡੇ ਲਈ ਫਾਇਦਾ ਦੇਣ ਵਾਲੀ ਹੈ। ਟੌਰਸ ਵ੍ਰਿਖ ਰਾਸ਼ੀ ਵਾਲਿਆਂ ਦੇ ਲਈ ਸੂਰਜ ਬੁੱਧ ਤੁਹਾਡੇ ਧਨ ਸਥਾਨ ਦਾ ਮਾਲਕ ਤੁਹਾਡੇ ਸੁੱਖ ਸਥਾਨ 'ਚ ਜਾ ਰਿਹਾ, ਚੌਥੇ ਸਥਾਨ ਵਿੱਚ। ਮਾਂ ਲਈ ਬਹੁਤ ਅੱਛਾ ਹੋ ਗਿਆ।
ਮਾਂ ਨੂੰ ਥੋੜ੍ਹੀ ਬਹੁਤੀ ਜੀ ਪ੍ਰੋਬਲਮ ਲੱਤ ਗੋਡੇ ਵਿੱਚ ਦਰਦ ਤੇ ਦੰਦਾਂ ਦੀ ਆ ਰਹੀ ਸੀ, ਤਾਂ ਹੁਣ ਉਹ ਠੀਕ ਹੋਣੀ ਸ਼ੁਰੂ ਹੋ ਜਾਣੀ ਹੈ। ਤੁਹਾਡੇ ਲਈ ਇਹ ਆ ਕਿ ਤੁਹਾਡੇ ਵਿਦੇਸ਼ ਤੇ ਕੰਮ ਹੋਣੇ ਸ਼ੁਰੂ ਹੋ ਜਾਣੇ ਨੇ ਤੇ ਨਾਲ ਪਰੇਸ਼ਾਨੀਆਂ ਜੋ ਤੁਹਾਨੂੰ ਲੱਗ ਰਿਹਾ ਸੀ ਕਿ ਕਈ ਜਗ੍ਹਾ ਤੇ ਦਿਮਾਗ ਕੰਮ ਨਹੀਂ ਕਰ ਰਿਹਾ, ਉਲਝੇਵੇਂ ਪਏ ਆ, ਰਸਤੇ ਨਹੀਂ ਮਿਲਦੇ, ਤਾਂ ਉਹ ਤੁਹਾਨੂੰ ਹੁਣ ਬੇਸ਼ੱਕ ਮਿਲਣੇ ਸ਼ੁਰੂ ਹੋ ਜਾਣਗੇ। ਸੂਰਜ ਬੁੱਧ ਦੀ ਜੁਤੀ, ਸੂਰਜ ਭਾਵੇਂ ਤੁਹਾਡਾ ਮਿੱਤਰ ਨਹੀਂ ਹੈ, ਪਰ ਬੁੱਧ ਤੁਹਾਡੇ ਧਨ ਸਥਾਨ ਦਾ ਮਾਲਕ ਹੈ, ਸੁੱਖ ਸਥਾਨ ਵਿੱਚ ਜਾ ਰਿਹਾ, ਤਾਂ ਧਨ ਤੋਂ ਸੁੱਖ ਹੋਣਾ ਸ਼ੁਰੂ ਹੋ ਜਾਏਗਾ। ਠੀਕ ਹੈ। ਜੈਮਿਨੀ ਯਾਨੀ ਮਿਥੁਨ ਰਾਸ਼ੀ, ਤੁਹਾਡੇ ਲਗਨ ਤੁਹਾਡੀ ਰਾਸ਼ੀ ਦਾ ਹੀ ਮਾਲਕ ਹੈ। ਕਿੱਥੇ ਬੈਠਣ ਲੱਗਾ ਹੈ? ਤੀਸਰੇ ਸਥਾਨ ਵਿੱਚ। ਤੀਸਰਾ ਸਥਾਨ ਪਰਾਕਰਮ ਸਥਾਨ ਦਾ। ਪਰਾਕਰਮ ਮਤਲਬ ਕਿ ਸਾਡੇ ਮੋਢਿਆਂ ਦੇ ਦਮ ਤੇ, ਆਪਣੇ ਦਮ ਤੇ ਕੋਈ ਕੀਤੇ ਕੰਮ ਤੁਹਾਨੂੰ ਪੂਰੀ ਤਰ੍ਹਾਂ ਨਾਲ ਸਕਸੈਸ ਦੇਣਗੇ। ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ, ਰਿਲੈਕਸ ਮਿਲਣ ਵਾਲੀ ਹੈ, ਕਿਸਮਤ ਦਾ ਸਾਥ ਮਿਲਣ ਵਾਲਾ, ਹਿੰਮਤ ਕੀਤੀ ਤੇ ਹਰ ਤਰ੍ਹਾਂ ਦੇ ਰਸਤੇ ਖੁੱਲਣ ਵਾਲੇ ਆ। ਕਰਕੇ ਦੇਖੋ ਹਿੰਮਤ। ਛੋਟੇ ਭਾਈ ਭੈਣ ਨਾਲ ਬੜੀ ਅਟੈਚਮੈਂਟ ਹੋਣ ਵਾਲੀ ਹੈ ਤੇ ਉਹਨਾਂ ਦੇ ਲਈ ਕੀਤੇ ਕੰਮ ਵੀ ਤੁਹਾਨੂੰ ਮਨ ਨੂੰ ਖੁਸ਼ੀ ਦੇਣ ਵਾਲੇ ਆ। ਓਕੇ ਆ। ਕੈਂਸਰ ਕਰਕ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਬੁੱਧ 12ਵੇਂ ਖਾਨੇ ਦਾ ਮਾਲਕ ਹੈ, ਜੋ ਕਿ ਲਗਨ ਚੋਂ ਨਿਕਲ ਕੇ ਧਨ ਸਥਾਨ ਵਿੱਚ ਜਾਏਗਾ, ਯਾਨੀ ਖਰਚਾ ਆ ਕੇ ਘਰ 'ਚ ਬੈਠ ਗਿਆ, ਤਾਂ ਕਿਤੇ ਨਾ ਕਿਤੇ ਖਰਚਿਆਂ ਲਈ ਧਨ ਦੀ ਸ਼ਾਰਟੇਜ ਥੋੜ੍ਹੀ ਜਿਹੀ ਮਹਿਸੂਸ ਜ਼ਰੂਰ ਤੁਹਾਨੂੰ ਹੋਣ ਵਾਲੀ ਹੈ। ਇੱਕਦਮ ਖਰਚੇ ਪੈਣ ਵਾਲੇ ਆ, ਭੈਣ ਭੂਆ ਮਾਸੀ ਦੀ ਕਿਸੇ ਦੀ ਤਬੀਅਤ ਟੈਸਟ ਵਗੈਰਾ ਹੋਣ ਵਾਲੇ ਆ, ਉਹਨਾਂ ਦੀ ਹੈਲਪ ਵੀ ਕਰਨੀ ਪੈ ਸਕਦੀ ਆ। ਪਤੀ ਪਤਨੀ ਵਿੱਚ ਛੋਟੀ ਮੋਟੀ ਨੋਕ ਝੋਕ ਵੱਜ ਸਕਦੀ ਆ, ਕੋਈ ਸਰਕਾਰੀ ਚਿੱਠੀ ਨੋਟਿਸ ਮਿਲ ਸਕਦਾ। ਉਹ ਕਿਉਂ? ਕਿਉਂਕਿ 12ਵੇਂ ਖਾਨੇ ਦਾ ਮਾਲਕ ਆ। ਤਾਂ ਇਸ ਕਰਕੇ ਸੰਭਲ ਕੇ ਚੱਲਣਾ, ਹਰ ਕੰਮ ਨੂੰ ਟਾਈਮ ਤੇ ਕਰਦੇ ਰਹਿਣਾ, ਪਰੇਸ਼ਾਨੀਆਂ ਨੂੰ ਘੱਟ ਕਰਨ ਲਈ ਬਿਨਾਂ ਮੰਗੇ ਕਿਸੇ ਨੂੰ ਸਲਾਹ ਨਾ ਦੇਣਾ। 12ਵੇਂ ਖਾਨੇ ਦਾ ਮਾਲਕ ਐਨਰਜੀ ਨੂੰ ਸਹੀ ਰੱਖੇਗਾ। ਲਿਓ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਦੇ ਲਈ ਇਨਕਮ ਤੇ ਧਨ ਦਾ ਮਾਲਕ ਲਗਨ ਵਿੱਚ ਆ ਜਾਏਗਾ, ਹੈ ਨਾ। ਇਨਕਮ ਦਾ ਮਾਲਕ ਤੇ ਧਨ ਦਾ ਮਾਲਕ ਲਗਨ ਵਿੱਚ ਆਏਗਾ, ਤਾਂ ਇੱਥੇ ਆ ਕੇ ਕੀ ਕਰੇਗਾ? ਬੜਾ ਅੱਛਾ ਸ਼ੁਭ ਕਰਨ ਵਾਲਾ ਹੈ ਤੁਹਾਡੇ ਲਈ। ਕੀ ਸ਼ੁਭ ਕਰਨ ਵਾਲਾ ਹੈ? ਕਿਉਂਕਿ ਧਨ ਤੇ ਕੁਟੁੰਬ ਦੋਨਾਂ ਦਾ ਮਾਲਕ ਲਗਨ ਵਿੱਚ, ਮੈਂ ਆਪਣੀ ਹਿੰਮਤ ਨਾਲ, ਮਤਲਬ ਜਿਸਦਾ ਦਾ ਸਿੰਘ ਲਗਨ ਹੈ, ਆਪਣੀ ਹਿੰਮਤ ਨਾਲ ਆਪਣੇ ਕੀਤੇ ਕੰਮ ਪੂਰੀ ਤਰ੍ਹਾਂ ਨਾਲ ਸਫਲਤਾ ਦੇਣਗੇ। ਠੀਕ, ਉਹ ਕਹਿ ਸਕਦੇ ਹਾਂ ਆਪਾਂ ਕਿ ਇਨਕਮ ਤਾਂ ਆਏਗੀ ਜਦੋਂ ਨਵਾਂ ਕੰਮ ਸ਼ੁਰੂ ਕੀਤਾ ਹੈ, ਤੇ ਨਵਾਂ ਕੰਮ ਬਿਨਾਂ ਡਰ ਭੈ ਤੋਂ ਕੀਤੇ ਕੰਮ, ਭਾਵੇਂ ਸਰਕਾਰੀ ਹੋਣ ਗੈਰ ਸਰਕਾਰੀ ਹੋਣ, ਰੁਕਿਆ ਪੈਸਾ ਤੁਹਾਨੂੰ ਆ ਜਾਏਗਾ। ਰਾਜਨੀਤੀ ਵਿੱਚ ਨਾਮ ਵਧੇਗਾ, ਅੱਛੇ ਲੋਕਾਂ ਦੀ ਸੰਗਤ ਮਿਲੇਗੀ ਤੇ ਅਗਰ ਸਰਕਾਰੀ ਨੌਕਰੀ ਕਰਦੇ ਹੋ ਤਾਂ ਅਫਸਰਾਂ ਦਾ ਰੁਖ ਬੜਾ ਅੱਛਾ, ਬੜੀ ਅੱਛੀ ਰਿਪੋਰਟ ਤੁਹਾਡੀ ਹੋਣ ਵਾਲੀ ਹੈ। ਅਗਲੀ ਰਾਸ਼ੀ ਵਰਗੋ ਕੰਨਿਆ ਰਾਸ਼ੀ ਵਾਲੇ, ਤੁਹਾਡੇ ਲਗਨ ਦਾ ਮਾਲਕ ਗਿਆ 12ਵੇਂ ਸਥਾਨ ਵਿੱਚ। ਥੋੜ੍ਹੀ ਬਹੁਤੀ ਦਿਮਾਗੀ ਖੱਜਲ ਖੁਆਰੀ ਤੁਹਾਡੀ ਵਧਣ ਵਾਲੀ ਹੈ, ਕਿਉਂਕਿ ਲਗਨ ਦਾ ਮਾਲਕ ਭਾਵੇਂ 12ਵੇਂ ਸਥਾਨ ਵਿੱਚ ਮਿੱਤਰ ਨਾ ਜਾਏਗਾ, ਪਰ ਸੂਰਜ ਵੀ 12ਵੇਂ ਖਾਨੇ ਦਾ ਮਾਲਕ ਹੀ ਹੈ, ਤਾਂ ਇਸ ਕਰਕੇ ਔਲਾਦ ਨੂੰ ਲੈ ਕੇ ਚਿੰਤਾਵਾਂ ਥੋੜ੍ਹੀਆਂ ਤੁਹਾਡੀਆਂ ਵਧਣਗੀਆਂ। ਪੈਸੇ ਦਾ ਥੋੜ੍ਹਾ ਜਿਹਾ ਘੱਟ ਆਉਣਾ, ਇਨਕਮ ਦਾ ਕੰਮਕਾਰ ਦਾ ਡਿਸਟਰਬ ਹੋਣਾ ਵੀ ਮਨ ਨੂੰ ਡਿਸਟਰਬ ਕਰ ਸਕਦਾ ਹੈ। ਬਸ ਇਨਵੈਸਟਮੈਂਟ ਜ਼ਿਆਦਾ ਨਾ ਕਰਿਓ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ। ਨਾਲ ਹੀ ਰਸੋਈ 'ਚ ਬੈਠ ਕੇ ਖਾਣਾ ਖਾਣਾ ਸ਼ੁਰੂ ਕਰੋ ਤੇ ਆਪਣੇ ਘਰ ਵਿੱਚ ਜੋ ਤੁਹਾਡੇ ਛੋਟੇ ਬੱਚੇ ਨੇ, ਬੱਚੀਆਂ ਨੇ, ਉਹਨਾਂ ਨੂੰ ਫਲ ਦੇਣਾ ਸ਼ੁਰੂ ਕਰੋ। ਬੁੱਧ ਘਰ 'ਚ ਮਤਲਬ 12ਵੇਂ ਖਾਨੇ 'ਚ ਬੈਠਾ ਹੈ ਤਾਂ ਸ਼ੁਭਤਾ ਦਾ ਫਲ ਦੇਵੇਗਾ।
ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਸੂਰਜ ਬੁੱਧ ਦੀ ਯੁਤੀ ਮੰਗਲ ਨੂੰ ਸ਼ੁਭ ਕਰੇਗੀ। ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ, ਮੰਗਲ ਤੁਹਾਡੇ ਧਨ ਦਾ ਮਾਲਕ ਹੈ, ਜੋ ਕਿ ਤੁਹਾਡੀ ਰਾਸ਼ੀ ਤੋਂ 9ਵੇਂ ਸਥਾਨ ਵਿੱਚ ਹੈ। ਸ਼ੁਭ ਕੰਮਾਂ ਤੇ ਖਰਚ ਹੋਣਗੇ, ਰੁਕੇ ਹੋਏ ਕੰਮ ਹੋਣਗੇ। ਘਰ 'ਚ ਕੰਸਟਰਕਸ਼ਨ ਦਾ ਕੰਮ ਕਰਾਉਣ ਲਈ ਸਿਤਾਰੇ ਹੋ ਗਏ ਅੱਛੇ। ਇਨਕਮ ਸਥਾਨ ਵਿੱਚ ਸੂਰਜ ਬੁੱਧ ਦੀ ਯੁਤੀ, ਅਗਰ ਤੁਸੀਂ ਬਹੁਤ ਹੀ ਸਮਝਦਾਰੀ ਨਾਲ ਪਰਿਵਾਰ ਦੀ ਸਲਾਹ ਨਾਲ ਚੱਲਦੇ ਹੋ ਤਾਂ ਤੁਹਾਨੂੰ ਅੱਛੀ ਇਨਕਮ, ਅੱਛਾ ਕੰਮਕਾਰ, ਪ੍ਰੇਮ ਸੰਬੰਧਾਂ 'ਚ ਮਜ਼ਬੂਤੀ ਤੇ ਪਰਿਵਾਰ ਦਾ ਪੂਰਾ ਸਾਥ ਮਿਲਣ ਵਾਲਾ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਮੰਗਲ ਕਾਫੀ ਪਰੇਸ਼ਾਨ ਕਰ ਰਿਹਾ 8ਵੇਂ ਸਥਾਨ ਵਿੱਚ ਬੁੱਧ ਦੇ ਘਰ 'ਚ ਬੈਠ ਕੇ। ਹੁਣ ਬੁੱਧ ਜੋ ਹੈ ਕੰਨਿਆ ਕਰਕ ਰਾਸ਼ੀ ਚੋਂ ਨਿਕਲ ਕੇ ਜਾਏਗਾ ਸਿੰਘ ਰਾਸ਼ੀ ਵਿੱਚ, ਅੱਛਾ ਹੋ ਜਾਏਗਾ, ਕਿਉਂਕਿ ਸੂਰਜ ਬੁੱਧ ਦੀ ਯੁਤੀ ਜੋ ਹੈ, ਅਸ਼ਟਮੇਸ਼ ਹੈ ਨਾ ਬੁੱਧ, ਉਹਦੇ ਘਰ 'ਚ ਮੰਗਲ ਬੈਠਾ ਹੈ, ਤਾਂ ਸੂਰਜ ਬੁੱਧ ਦੀ ਯੁਤੀ ਦੇ ਨਾਲ ਮੰਗਲ ਨੇਕ ਕੰਮ ਕਰੇਗਾ। ਇੱਥੇ ਨੁਕਸਾਨ ਕਰਨਾ ਥੋੜ੍ਹਾ ਜਿਹਾ ਘੱਟ ਕਰੇਗਾ। ਬਸ ਇੱਕ ਧਿਆਨ ਰੱਖੋ ਤੁਸੀਂ, ਕਦੇ-ਕਦੇ ਤਾਂਬੇ ਦਾ ਪੈਸਾ ਜਲ ਪ੍ਰਵਾਹ ਕਰੋ ਤੇ ਨਾਲ ਸਿਰ ਢੱਕ ਕੇ ਰੱਖੋਗੇ ਧੁੱਪ ਦੇ ਵਿੱਚ, ਰਿਲੈਕਸ ਮਿਲੇਗੀ ਬਹੁਤ ਅੱਛੀ ਤਰ੍ਹਾਂ ਨਾਲ। ਸਿਰ ਦਰਦ ਤੋਂ ਵੀ ਥੋੜ੍ਹੀ ਤੁਹਾਨੂੰ ਰਿਲੈਕਸ ਤੇ ਸਰੀਰ ਤੇ ਜੋ ਤੁਹਾਨੂੰ ਗੁੱਸਾ ਇਰੀਟੇਸ਼ਨ ਹੋ ਰਹੇ ਹੋ ਤੁਸੀਂ, ਉਹ ਵੀ ਸਹੀ ਹੋਣਾ ਸ਼ੁਰੂ ਹੋ ਜਾਏਗਾ। ਪਿਤਾ ਦੇ ਨਾਲ ਸੰਬੰਧਾਂ 'ਚ ਸੁਧਾਰ ਹੋਏਗਾ ਤੇ ਪਿਤਾ ਦੀ ਸਿਹਤ ਵੀ ਸਹੀ ਹੁੰਦੀ ਸ਼ੁਰੂ ਹੋਣੀ ਸ਼ੁਰੂ ਹੋ ਜਾਏਗੀ, ਮਤਲਬ ਸਹੀ ਹੋਣੀ ਸ਼ੁਰੂ ਹੋ ਜਾਏਗੀ। ਅਗਲੀ ਰਾਸ਼ੀ ਦੀ ਗੱਲ ਕਰੀਏ ਆਪਾਂ, ਸੈਜੀਟੇਰੀਅਸ ਯਾਨੀ ਧਨੂ ਰਾਸ਼ੀ ਵਾਲੇ। ਧਨੂ ਰਾਸ਼ੀ ਦੇ ਲਈ ਸਭ ਤੋਂ ਬੈਸਟ ਹੋਇਆ। ਕਿਉਂ? ਕਿਉਂਕਿ 8ਵੇਂ ਸਥਾਨ ਤੋਂ ਬੁੱਧ ਨਿਕਲ ਗਿਆ। ਇੱਕ ਤੇ ਚੰਦਰ ਦੇ ਘਰ 'ਚ ਬੁੱਧ ਸੀ, ਮਨ ਦੇ ਘਰ 'ਚ ਦਿਮਾਗ, ਪਤਾ ਹੀ ਨਹੀਂ ਸੀ ਡਿਸੀਜਨ ਕਿੱਦਾਂ ਲਈਏ ਤੇ ਕਿੱਦਾਂ ਨਾ ਲਈਏ। ਉੱਪਰ 'ਚ ਹੀ ਜੋ ਬੁੱਧ ਜੋ ਸੀ ਤੁਹਾਡੇ ਬਿਜ਼ਨਸ ਕੰਮ ਕਾਰ ਦਾ ਮਾਲਕ ਸੀ, ਲਾਈਫ ਪਾਰਟਨਰ ਦਾ ਘਰ ਸੀ 8ਵੇਂ ਸਥਾਨ ਵਿੱਚ, ਹਸਪਤਾਲ ਦੇ ਚੱਕਰ ਲੱਗ ਰਹੇ ਸੀ ਕਿਤੇ ਨਾ ਕਿਤੇ, ਕਦੇ ਪੇਟ ਦੀ ਪ੍ਰੋਬਲਮ, ਕਿਸੇ ਨੂੰ ਕੁਛ ਦੀ, ਕਿਸੇ ਨੂੰ ਕੁਛ, ਮਤਲਬ ਇੱਕ ਚੀਜ਼ ਹਟਦੀ ਸੀ ਦੂਜੇ 'ਚ। ਹੁਣ ਸਹੀ ਹੋ ਜਾਏਗਾ ਕਿਉਂਕਿ ਬੁੱਧ 8ਵੇਂ ਚੋਂ ਨਿਕਲ ਕੇ 9ਵੇਂ ਸਥਾਨ ਵਿੱਚ ਜਾਏਗਾ ਤੇ 9ਵੇਂ ਸਥਾਨ ਵਿੱਚ ਸੂਰਜ ਪਹਿਲਾਂ ਤੋਂ ਹੀ ਆਪਣੇ ਘਰ ਵਿੱਚ ਹੈ। ਤਾਂ ਸਰਕਾਰੀ ਨੌਕਰੀ ਕਰਨ ਵਾਲਿਆਂ ਲਈ, ਗੈਰ ਸਰਕਾਰੀ ਕੰਮ ਕਰਨ ਵਾਲਿਆਂ ਲਈ, ਦੁਕਾਨਦਾਰੀ ਕਰਨ ਵਾਲਿਆਂ ਲਈ, ਫਾਈਨਾਂਸ ਦਾ ਕੰਮ ਕਰਨ ਵਾਲਿਆਂ ਲਈ ਸ਼ੁਭ ਸਿਤਾਰੇ ਹੋ ਗਏ, ਕਿਸਮਤ ਦਾ ਸਾਥ ਮਿਲਿਆ। ਕੋਈ ਟੈਸਟ ਦੇਣਾ ਤਾਂ ਇਸ ਟਾਈਮ ਤੇ ਤੁਸੀਂ ਫਾਰਮ ਭਰ ਸਕਦੇ ਹੋ, ਤੁਹਾਨੂੰ ਕੰਮ ਜ਼ਰੂਰ ਤੁਹਾਡੇ ਹੋ ਜਾਣਗੇ। ਅਗਲੀ ਰਾਸ਼ੀ ਦੀ ਗੱਲ ਕਰੀਏ ਆਪਾਂ, ਕੈਪਰੀਕੌਨ ਮਕਰ ਰਾਸ਼ੀ ਵਾਲੇ। ਮਕਰ ਰਾਸ਼ੀ ਵਾਲਿਆਂ ਦੇ ਲਈ ਜੋ ਬੁੱਧ ਹੈ ਨਾ, ਉਹ ਤੁਹਾਡੀ ਕਿਸਮਤ ਦਾ ਮਾਲਕ ਹੈ, ਯਾਨੀ 9ਵੇਂ ਖਾਨੇ ਦਾ ਮਾਲਕ ਹੈ। ਆਪਣੇ ਤੋਂ ਜਾਏਗਾ 12ਵੇਂ ਖਾਨੇ ਵਿੱਚ, ਸ਼ੁਭ ਨਹੀਂ ਹੈ। ਤਾਂ ਇਸ ਕਰਕੇ ਆਲੇ ਦੁਆਲੇ ਸਰਕਲ ਦਾ ਪਰੇਸ਼ਾਨੀ ਤੁਹਾਡੀ ਵੱਧ ਸਕਦੀ ਹੈ, ਕੋਈ ਨਾ ਕੋਈ ਤੁਹਾਡੀ ਜਿੱਦਾਂ ਆਪਾਂ ਕਹਿ ਸਕਦੇ ਹਾਂ ਡਿਸਟਰਬ ਕਰ ਸਕਦਾ ਤੁਹਾਡੇ ਦਿਮਾਗ ਨੂੰ, ਤੁਹਾਡੇ ਮਨ ਨੂੰ। ਸੂਰਜ ਬੁੱਧ ਦੀ ਯੁਤੀ ਭਾਵੇਂ ਮੰਗਲ ਨੂੰ ਨੇਕ ਕਰੇਗੀ ਤੇ ਮੰਗਲ 6ਵੇਂ ਖਾਨੇ 'ਚ ਹੈ, ਕਰਜ਼ਾ ਬਿਮਾਰੀ ਤੋਂ ਨਿਜਾਤ ਦੇਵੇਗਾ ਤੁਹਾਨੂੰ। ਕੋਈ ਲੋਨ ਲਿਆ ਸੀ ਉਹ ਵੀ ਠੀਕ ਹੋਣਾ ਸ਼ੁਰੂ ਹੋ ਜਾਏਗਾ, ਪਰ ਨਾਲ ਹੀ ਕਿਤੇ ਨਾ ਕਿਤੇ ਕੋਈ ਨਾ ਕੋਈ ਪ੍ਰੋਬਲਮ ਭਾਵੇਂ ਛੋਟੀ ਮੋਟੀ ਹੋਵੇ ਦਿਮਾਗ ਨੂੰ ਡਿਸਟਰਬ ਕਰੇ। ਤਾਂ ਇਸ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ, ਬੱਚਿਆਂ ਨੂੰ ਫਲ ਦਿੰਦੇ ਰਹਿਣਾ ਹੈ ਜਦੋਂ ਤੱਕ, ਯਾਨੀ 23 ਸਤੰਬਰ ਤੱਕ ਥੋੜ੍ਹਾ ਧਿਆਨ ਨਾਲ ਸੰਭਲ ਕੇ ਚੱਲਣਾ, ਸਰਕਾਰੀ ਪੰਗੇ ਨਾ ਲੈਣਾ ਹੀ ਸਹੀ ਰਹੇਗਾ। ਅਗਲੀ ਰਾਸ਼ੀ ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲੇ। ਕੁੰਭ ਰਾਸ਼ੀ ਦੇ ਲਈ ਬੁੱਧ 6ਵੇਂ 'ਚ ਵੀ ਚੰਗਾ ਕੰਮ ਕਰਦਾ, ਪਰ ਹੁਣ 7ਵੇਂ ਜਾ ਕੇ ਹੋਰ ਚੰਗਾ ਕੰਮ ਕਰੇਗਾ। ਬੁੱਧ ਨਾਲ ਸੂਰਜ ਬੁੱਧ ਦੀ ਯੁਤੀ ਬਣੇਗੀ ਤੇ ਸੂਰਜ ਤੁਹਾਡੇ 7ਵੇਂ ਖਾਨੇ ਦਾ ਮਾਲਕ ਹੈ। ਯਾਦ ਰੱਖੋ, ਸ਼ਨੀ ਸੰਗਰਾਂਦ ਤੱਕ ਸੂਰਜ ਤੇ ਦ੍ਰਿਸ਼ਟੀ ਪਾ ਰਿਹਾ ਹੈ, ਹਨਾ। ਬੁੱਧ ਜੋ ਹੈ ਇਹ ਸੂਰਜ ਦਾ ਵੀ ਮਿੱਤਰ ਹੈ, ਸ਼ਨੀ ਦਾ ਵੀ ਮਿੱਤਰ ਹੈ, ਤੇ ਇੱਥੇ ਆ ਕੇ ਇੱਕ ਕੜੀ ਦਾ ਕੰਮ ਕਰੇਗਾ। ਪਰ ਕਿਤੇ ਨਾ ਕਿਤੇ ਕੋਈ ਪੇਪਰ ਵਰਕ ਗਲਤ ਕੀਤਾ ਹੈ ਤਾਂ ਉਸਦਾ ਕਿਸੇ ਚੈੱਕ 'ਤੇ ਸਾਈਨ ਕਰਨੇ ਬੜੇ ਧਿਆਨ ਨਾਲ ਕਰਿਓ, ਰੁਲਝ ਜਾਓਗੇ ਤੁਸੀਂ। ਕਿਤੇ ਹੋਰ ਜਗ੍ਹਾ 'ਤੇ ਸਾਈਨ ਕੀਤੇ ਉਹ ਵੀ ਬਹੁਤ ਪਰੇਸ਼ਾਨੀ ਖੜ੍ਹੀ ਕਰ ਸਕਦੇ ਆ ਤੁਹਾਨੂੰ। ਕਿਤੇ ਚੈੱਕ ਲਾਇਆ ਸੀ ਬਾਉਂਸ ਹੋ ਸਕਦਾ, ਜਾਂ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਉਸ ਚੈੱਕ ਦੀ ਵਜ੍ਹਾ ਨਾਲ ਕਿਸੇ ਪੇਪਰ ਕਿਸੇ ਨੂੰ ਦਿੱਤਾ ਸੀ ਉਸ ਦੀ ਵਜ੍ਹਾ ਨਾਲ ਕੋਈ ਪਰੇਸ਼ਾਨੀ ਆ ਸਕਦੀ ਹੈ। ਸੰਭਲ ਸੰਭਲ ਕੇ ਪੇਪਰ ਸਾਈਨ ਕਰਨੇ, ਬਸ ਥੋੜ੍ਹਾ ਜਿਹਾ ਪਾਰਟਨਰਸ਼ਿਪ ਵਿੱਚ ਕੰਮ ਕਰਦੇ ਹੋ ਕਿਤੇ ਤਾਂ ਉਹਦੇ ਨਾਲ ਸੰਬੰਧਾਂ ਵਿੱਚ ਵੀ ਥੋੜ੍ਹੀ ਮਨ ਮੁਟਾਵ ਆ ਸਕਦਾ। ਤਾਂ ਜਦੋਂ ਤੱਕ ਇੱਥੇ ਬੁੱਧ ਬੈਠੇਗਾ, ਸੂਰਜ ਬੁੱਧ ਦੀ ਯੁਤੀ ਖਾਸ ਤੌਰ 'ਤੇ 13 ਤਰੀਕ ਤੱਕ, ਉਸ ਤੋਂ ਬਾਅਦ 23 ਤਰੀਕ ਤੱਕ ਧਿਆਨ ਰੱਖਣਾ। ਉਪਾਅ ਇੱਕ ਜ਼ਰੂਰ ਕਰਦੇ ਰਹੋ ਤੁਸੀਂ, ਕੀ ਕਰਨਾ ਹੈ, ਹਰੀ ਮੂੰਗੀ ਰਾਤ ਨੂੰ ਭਿਉਂ ਕੇ ਸਵੇਰੇ ਪੰਛੀਆਂ ਨੂੰ ਪਾਉਂਦੇ ਰਹੋ। ਅਗਲੀ ਰਾਸ਼ੀ ਪਾਈਸਸ ਯਾਨੀ ਮੀਨ ਰਾਸ਼ੀ ਵਾਲੇ। ਮੀਨ ਰਾਸ਼ੀ ਦੇ ਲਈ ਜੋ ਬੁੱਧ ਹੈ ਉਹ ਤੁਹਾਡੇ ਸੁੱਖ ਸਥਾਨ ਦਾ ਮਾਲਕ ਹੈ, ਛੇਵੇਂ ਸਥਾਨ ਵਿੱਚ ਜਾਏਗਾ। ਚੌਥਾ ਖਾਨਾ ਨਾ ਵਾਹਨ ਦਾ ਵੀ ਹੈ, ਸੁੱਖਾਂ ਦਾ ਵੀ ਹੈ, ਮਾਂ ਦਾ ਵੀ। ਹੁਣ ਮਾਂ ਦਾ ਮਾਲਕ ਜੋ ਹੈ ਰੋਗ ਬਿਮਾਰੀ ਦੇ ਸਥਾਨ 'ਚ ਚਲਾ ਗਿਆ, ਤਾਂ ਬੁੱਧ ਉੱਥੇ ਜਾ ਕੇ ਸੂਰਜ ਦੇ ਘਰ ਵਿੱਚ ਅੱਛਾ ਫਲ ਦੇਵੇਗਾ, ਨੁਕਸਾਨ ਨਹੀਂ ਕਰੇਗਾ, ਕਿਉਂਕਿ ਛੇਵੇਂ ਖਾਨੇ ਦਾ ਮਾਲਕ ਹੀ ਹੈ। ਤਾਂ ਕਿਤੇ ਨਾ ਕਿਤੇ ਅੱਛੀ ਐਨਰਜੀ ਹੋਣ ਵਾਲੀ ਹੈ ਤੁਹਾਡੀ, ਵਿਰੋਧੀ ਦਬਣ ਵਾਲੇ ਆ ਤੁਹਾਡੇ, ਕੋਈ ਨੁਕਸਾਨ ਤੁਹਾਡਾ ਨਹੀਂ ਕਰਨ ਵਾਲੇ। ਕਾਫੀ ਦੇਰ ਤੋਂ ਚੱਲਿਆ ਆ ਰਿਹਾ ਕੋਈ ਉਲਝੇਵਾਂ ਬੈਠ ਕੇ ਸੁਲਝ ਸਕਦਾ ਏ ਤੇ ਨਾਲ ਕਿਸੇ ਕੋਰਟ ਕਚਹਿਰੀ ਦੇ ਚੱਕਰ ਤੋਂ ਨਿਜਾਤ ਮਿਲਣ ਵਾਲੀ ਹੈ। ਪਰ ਸੁੱਖਾਂ ਦੇ ਲਈ ਜ਼ਿਆਦਾ ਕਲਪਾਹਟ ਤੇ ਆਂਢ ਗੁਆਂਢ ਵਿੱਚ ਕੋਈ ਪਰੇਸ਼ਾਨੀ, ਲੜਾਈ ਝਗੜੇ ਤੋਂ ਬਚੋ ਤੇ ਉਹਨਾਂ ਦੇ ਮੁੱਦਿਆਂ ਵਿੱਚ ਬਾਹਲਾ ਜ਼ਮਾਨਤ ਕਮਾਨਤ ਵਿੱਚ ਨਾ ਹੀ ਬਹੁਤਾ ਚੰਗਾ। ਐਵੇਂ ਹੀ ਕਿਸੇ ਨੂੰ, ਕਿਉਂਕਿ ਛੇਵਾਂ ਖਾਨਾ ਰੋਗ ਬਿਮਾਰੀ ਚਿੰਤਾਵਾਂ ਦਾ ਹੈ, ਤਾਂ ਇਹ ਚਿੰਤਾ ਤੁਹਾਡੀ ਵਧਾ ਸਕਦਾ ਹੈ। ਓਕੇ ਆ, ਚਲੋ ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਕਿੱਦਾਂ ਆਪਾਂ ਗ੍ਰਹਿਾਂ ਨੂੰ ਸਹੀ ਕਰਕੇ ਸ਼ੁਭ ਫਲ ਲੈ ਸਕਦੇ ਹਾਂ। ਅਨਮੋਲਪ੍ਰੀਤ ਸਿੰਘ ਦੀ ਜਨਮ ਪੱਤਰੀ 'ਤੇ ਆਪਾਂ ਅੱਜ ਅਮਨਦੀਪ ਕੌਰ ਸੌਰੀ, 10/10/87, ਅਮਨਦੀਪ ਕੌਰ 10/10/87, ਤੇ ਇਹਦੇ 'ਤੇ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ ਕਿ ਇਹਨਾਂ ਨੇ ਕੀ ਪੁੱਛਿਆ ਹੈ। ਵਿਦੇਸ਼ ਦਾ ਕੰਮ ਨਹੀਂ ਬਣ ਰਿਹਾ, ਬਣਿਆ। ਇੱਕ 15 ਸਾਲ ਹੋ ਗਏ ਆ, ਬੇਬੀ ਬੱਚਾ ਨਹੀਂ ਹੈ, ਤੇ ਇੱਕ ਵਿਦੇਸ਼ ਦਾ ਕੰਮ ਨਹੀਂ ਬਣਿਆ। ਇਹੀ ਹੈ 10/10/1987। ਠੀਕ ਹੈ, ਚਲੋ ਦੱਸਦੇ ਹਾਂ ਆਪਾਂ ਤੁਹਾਨੂੰ ਕਿ ਕਿੱਦਾਂ ਦੇ ਸਟਾਰ ਨੇ ਤੇ ਕਿਉਂ ਕਿਹੜੀ ਚੀਜ਼ ਕਿਉਂ ਨਹੀਂ ਹੁੰਦੀ। 10/10/1987 ਤੇ ਟਾਈਮ ਹੈਗਾ ਵੈ ਸਵੇਰੇ 4 ਵਜੇ, ਹਾਂ ਸਵੇਰੇ 4 ਵਜੇ। ਤੇ ਸੁਣੋ, ਪਹਿਲਾਂ ਗੱਲ ਕਰਦੇ ਹਾਂ ਆਪਾਂ ਔਲਾਦ ਦੀ, ਇਹਨਾਂ ਦੇ ਬੱਚੇ ਲਈ। ਵੈਸੇ ਬੱਚੇ ਦੇ ਲਈ ਪਤੀ ਦਾ ਟੇਵਾ ਦੇਖਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਤਾਂ ਇਹਨਾਂ ਦੀ ਔਲਾਦ ਦਾ ਮਾਲਕ ਹੈ ਬ੍ਰਹਿਸਪਤ, ਜੋ ਕਿ ਚੰਦਰ ਦੇ ਨਾਲ 12ਵੇਂ ਖਾਨੇ ਦੇ ਮਾਲਕ ਨਾਲ 9ਵੇਂ ਸਥਾਨ ਵਿੱਚ ਬੈਠਾ। ਔਲਾਦ ਜ਼ਰੂਰ ਹੋਏਗੀ, ਭਾਵੇਂ 10 ਸਾਲ ਹੋ ਗਿਆ ਤੁਹਾਡੇ। ਤਾਂ ਇੱਕ ਤੁਸੀਂ ਉਪਾਅ ਕਰੋ, ਬਦਾਮ ਲਓ 10, ਉਹਨੂੰ ਮੰਦਰ ਲੈ ਜਾਓ, ਚੋਂ 5 ਵਾਪਸ ਲਿਆ ਕੇ ਪੀਲੇ ਕੱਪੜੇ 'ਚ ਬੰਨ੍ਹ ਕੇ ਆਪਣੇ ਕੱਪੜਿਆਂ 'ਚ ਰੱਖੋ ਤੇ ਫਟਕੜੀ ਵਾਲੇ ਪਾਣੀ ਦੀ ਕਦੇ ਕਦੇ ਕੁਰਲੀ ਕਰੋ ਔਰ ਗਾਂ ਨੂੰ ਰੋਟੀ ਪਾਉਣੀ ਸ਼ੁਰੂ ਕਰੋ, ਕੁੱਤਿਆਂ ਦੀ ਸੇਵਾ, ਕਿਉਂਕਿ ਜੋ ਕੇਤੂ ਹੈ, ਸੂਰਜ ਕੇਤੂ ਦਾ ਗ੍ਰਹਿਣ ਯੋਗ ਹੈ ਤੇ ਕੇਤੂ ਔਲਾਦ ਦਾ ਕਾਰਕ ਮੰਨਿਆ ਜਾਂਦਾ। ਇੱਕ ਛੋਟਾ ਜਿਹਾ ਕਾਲਾ ਕੁੱਤਾ ਲਿਆ ਕੇ ਆਪਣੇ ਘਰ ਵਿੱਚ ਰੱਖੋ, ਉਸ ਨੂੰ ਪਾਲੋ ਤੇ ਕਹੋ ਪਰਮਾਤਮਾ ਜਿਵੇਂ ਇਹਨੂੰ ਰਿਜ਼ਕ ਦੇ ਰਿਹਾ, ਸਾਡਾ ਵੀ ਰਿਜ਼ਕ ਵਧੇ, ਤਾਂ ਔਲਾਦ ਲਈ ਇਹ ਤੁਸੀਂ ਉਪਾਅ ਕਰਨੇ ਆ। ਦੂਸਰੀ ਗੱਲ, ਵਿਦੇਸ਼ ਦਾ ਨਹੀਂ ਬਣ ਰਿਹਾ। ਦੇਖੋ, ਬ੍ਰਹਿਸਪਤ ਚੰਦਰ ਦੀ ਯੁਤੀ ਜੋ ਤੁਹਾਡੇ ਨੌਵੇਂ ਸਥਾਨ ਵਿੱਚ ਹੈ, ਪਰ ਸੂਰਜ ਕੇਤੂ ਤੇ ਮੰਗਲ ਕੇਤੂ ਦੇ ਯੋਗ ਹੋਣ ਕਰਕੇ ਰੁਕਾਵਟਾਂ ਪੈ ਜਾਂਦੀਆਂ ਨੇ। ਤਾਂ ਉਹਦੇ ਲਈ ਤੁਸੀਂ ਕੀ ਕਰਨਾ ਹੈ, ਇੱਕ ਤਾਂ ਪਾਣੀ 'ਚ ਦੁੱਧ ਪਾ ਕੇ ਨਹਾਉਣਾ ਸ਼ੁਰੂ ਕਰੋ, ਠੀਕ ਹੈ। ਦੂਜਾ, ਲਾਲ ਪੀਲੀ ਚੱਪਲ ਨਾ ਪਾਓ ਤੇ ਤੀਜਾ, ਇੱਕ ਚਾਂਦੀ ਦਾ ਚੌਰਸ ਟੁਕੜਾ 4 ਗ੍ਰਾਮ ਦਾ ਸੈਂਟਰ 'ਚ ਮੁਰੀ ਕਢਾ ਕੇ ਆਪਣੇ ਗਲ 'ਚ ਸਫੇਦ ਧਾਗੇ 'ਚ ਜ਼ਰੂਰ ਪਾਓ। 48 ਦਿਨ ਪਾਓ, ਤੁਹਾਨੂੰ ਰਿਲੈਕਸ ਮਿਲੀ ਤਾਂ ਪਾਈ ਰੱਖਿਓ, ਨਹੀਂ ਤਾਂ ਉਸ ਨੂੰ ਉਤਾਰ ਦਿਓ। ਸਵੇਰੇ ਜੀਭ ਤੇ ਸ਼ਹਿਦ ਲਾਉਣਾ ਸ਼ੁਰੂ ਕਰੋ, ਥੋੜ੍ਹਾ ਜਿਹਾ ਘੱਟ ਬੋਲੋ ਤੇ ਉਸ ਤੋਂ ਵੀ ਜ਼ਰੂਰੀ ਕੀ ਹੈ ਕਿ ਬਦਾਮ ਤੇ ਨਾਰੀਅਲ, 2-4 ਬਦਾਮ ਲਓ, ਇੱਕ ਨਾਰੀਅਲ ਲਓ। ਹਰ ਸ਼ਨੀਵਾਰ ਘੱਟ ਤੋਂ ਘੱਟ 10 ਸ਼ਨੀਵਾਰ ਲਗਾਤਾਰ ਮੰਦਰ ਰੱਖੋ ਤੇ ਉਸ ਤੋਂ ਬਾਅਦ ਤੁਹਾਨੂੰ ਆਪਣੇ ਆਪ 'ਚ ਚੇਂਜਸ ਤੁਹਾਡੇ ਗ੍ਰਹਿ ਮੁਤਾਬਕ ਹੋਣਗੇ। ਉਸ ਤੋਂ ਵੀ ਜ਼ਰੂਰੀ, ਕਾਲੀ ਨੀਲੀ ਕਮੀਜ਼ ਨਹੀਂ ਪਾਉਣੀ, ਠੀਕ, ਤੇ ਆਪਣੀ ਮਾਂ ਦਾ ਆਸ਼ੀਰਵਾਦ ਲੈਂਦੇ ਰਹਿਣਾ। ਇਹ ਸੀ ਆਪਾਂ ਜਨਮ ਪੱਤਰੀ ਤੇ ਚਰਚਾ ਕੀਤੀ। ਤੇ ਦੂਜਾ ਆਪਾਂ ਦੱਸੀਏ ਕਿ ਜੋ ਸੂਰਜ ਬੁੱਧ ਦੀ ਯੁਤੀ ਬਣ ਰਹੀ ਹੈ, ਇਹਦੇ ਲਈ ਸਾਰੇ ਗ੍ਰਹਿਾਂ ਸਾਰੀਆਂ ਰਾਸ਼ੀਆਂ ਵਾਲੇ ਨੇ ਕੀ ਉਪਾਅ ਕਰਨਾ ਹੈ। ਸੂਰਜ ਬੁੱਧ ਜੋ ਕਿ 5 ਨੰਬਰ 'ਚ ਬਣ ਰਿਹਾ, 5 ਨੰਬਰ ਜੋ ਕਿ ਸੂਰਜ ਦਾ ਹੈ। ਜਲਦੀ ਉੱਠਣਾ, ਸੂਰਜ ਦੇ ਦਰਸ਼ਨ ਕਰਨਾ, ਅੱਖਾਂ ਬੰਦ ਕਰਕੇ ਥੋੜ੍ਹੀ ਦੇਰ ਉਸ ਵੱਲ ਦੇਖਣਾ, ਸੂਰਜ ਦੀ ਐਨਰਜੀ ਨੂੰ ਸ਼ੁਭ ਕਰੇਗਾ ਤੇ ਸੂਰਜ ਬੁੱਧ ਜੋ ਮੰਗਲ ਨੂੰ ਨੇਕ ਕਰੇਗਾ। ਤਾਂ ਸਾਰੇ ਰਾਸ਼ੀਆਂ ਵਾਲੇ ਤੋਂ ਸ਼ਨੀ ਦੀ ਦ੍ਰਿਸ਼ਟੀ ਪੈ ਰਹੀ ਹੈ, ਹੱਡੀਆਂ ਜੋੜਾਂ ਦੀ ਪ੍ਰੋਬਲਮ, ਪੇਟ 'ਚ ਇਨਫੈਕਸ਼ਨ, ਦੰਦਾਂ ਦੀ ਇਨਫੈਕਸ਼ਨ, ਦਿਮਾਗੀ ਟੈਨਸ਼ਨ ਵਾਧੂ ਵਧੀ ਹੋਈ ਹੈ, ਇਹਦੇ ਤੋਂ ਰਿਲੈਕਸ ਮਿਲੇਗੀ। ਦੂਜੀ ਗੱਲ, ਸੂਰਜ ਬੁੱਧ ਦੀ ਯੁਤੀ ਦੇ ਲਈ ਕੀ ਕਰਨਾ ਚਾਹੀਦਾ ਏ? ਇੱਕ ਤਾਂ ਜਲਦੀ ਉੱਠ ਕੇ ਸੈਰ ਜ਼ਰੂਰ ਕਰੋ, ਨੰਗੇ ਪੈਰ 2-4 ਮਿੰਟ ਘਾਹ ਤੇ ਤੁਰੋ। ਅਗਰ ਜ਼ਿਆਦਾ ਪਰੇਸ਼ਾਨੀ ਹੋਵੇ ਤਾਂ ਥੋੜ੍ਹੀ ਜਿਹੀ ਜਵੈਣ ਲੈ ਕੇ ਉਸਨੂੰ ਘਾਹ ਤੇ ਖਿਲਾਰ ਦਿਓ। ਮੰਗਲ ਦੀ ਪਾਵਰ ਬੁੱਧ ਦੇ ਉੱਤੇ ਹਾਵੀ ਹੋ ਕੇ ਮੰਗਲ ਨੇਕ ਜੋ ਬੁੱਧ ਦੇ ਖਾਨੇ 'ਚ ਬੈਠਾ ਹੈ, ਤੁਹਾਨੂੰ ਸ਼ੁਭ ਫਲ ਦੇਵੇਗਾ ਤੇ ਸ਼ਨੀ ਜੋ ਹੈ ਉਹ ਸ਼ਾਂਤ ਰਹੇਗਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।